ਸਤਿ ਸ੍ਰੀ ਅਕਾਲ ਜੀ ਅੱਜ ਆਪਾਂ ਤੁਹਾਨੂੰ ਸਟ੍ਰੇਟ ਸਲਵਾਰ ਦੀ ਕਟਿੰਗ ਕਰਨਾ ਦੱਸਾਂਗੇ ਜਿਹਨੂੰ ਚਤਵੇਂ ਪਹੁੰਚੇ ਵਾਲੀ ਸਲਵਾਰ ਵੀ ਬੋਲਦੇ ਆਂ ਦੇਖੋ ਮੇਰਾ ਜਿਹੜਾ ਕੱਪੜਾ ਹੈਗਾ ਇਹ ਸਾਰਾ 2.2 ਮੀਟਰ ਹੈ ਤੇ 2 ਮੀਟਰ ਦੇ ਵਿੱਚ ਵੀ ਇਹ ਵਧੀਆ ਬਣ ਜਾਂਦੀ ਹੈ ਇਹ ਜੀ ਉੱਪਰ ਵਾਲੀ ਸਾਈਡ ਆ ਦੇਖੋ ਮੈਂ ਤਾਂ ਇੱਕ ਵਾਰ ਇਹਨੂੰ ਫੋਲਡ ਕਰ ਲਿਆ ਤੇ ਲੰਬੀ ਤਾਇਆ ਜੀ ਆ ਇਹਨੂੰ ਇੱਕ ਵਾਰ ਫੇਰ ਫੋਲਡ ਕਰ ਲਾਂਗੇ ਹੁਣ ਇਹਦੀਆਂ ਚਾਰ ਤਾਹਾਂ ਹੋ ਜਾਣਗੀਆਂ ਠੀਕ ਹੈ ਹੁਣ ਜਿਹੜੀ ਇਹ ਬੰਦ ਵਾਲੀ ਸਾਈਡ ਆ ਇਹ ਆਪਾਂ ਉੱਪਰ ਰੱਖਾਂਗੇ ਕਿਉਂਕਿ ਇਹ ਕੱਪੜਾ ਫਿਰ ਆਪਣੇ ਯੂਜ਼ ਚ ਆ ਜੂਗਾ ਠੀਕ ਹੈ ਬੈਲਟ ਵਗੈ ਹੁਣ ਜਿਹੜੀ ਇਹ ਇਹਦੀ ਤੁਸੀਂ ਧਿਆਨ ਰੱਖਣਾ ਜਿਹੜੀ ਇਹਦੀ ਬੰਦ ਵਾਲੀ ਸਾਈਡ ਹੁੰਦੀ ਆ ਆਪਾਂ ਇਹਨੂੰ ਆਪਾਂ ਮੈਂ ਆਪਣੀ ਤਰਫ ਰੱਖਿਆ ਠੀਕ ਹੈ ਤੇ ਜਿਹੜੀ ਇਹਦੀ ਖੁੱਲੀ ਸਾਈਡ ਆ ਇਹ ਆਪਣੀ ਹਿੰਦੀ ਵਾਲੀ ਹੈ ਜਿਹੜਾ ਹੁਣ ਫਿਰ ਇਸ ਦੇ ਹਿਸਾਬ ਨਾਲ ਤੁਹਾਨੂੰ ਨਿਸ਼ਾਨਾ ਦਾ ਪਤਾ ਲੱਗ ਜੂਗਾ ਕਿ ਬੰਦ ਵਾਲੀ ਸਾਈਡ ਤੇ ਕਿਹੜੀ ਨਿਸ਼ਾਨੀ ਲੱਗੂਗੀ ਔਰ ਖੁੱਲੀ ਵਾਲੀ ਸਾਈਡ ਤੇ ਕਿਹੜੀ ਲੱਗੇਗੀ ਠੀਕ ਹੈ ਹੁਣ ਦੇਖੋ ਮੇਰੀ ਸਲਵਾਰ ਦੀ ਲੈਂਥ ਹੈਗੀ ਹੈ ਜੀ 36 ਇੰਚ ਪਿਆ ਹੈ ਇਹ 3 ਇੰਚ ਤਿਆਰ ਆ ਤੇ ਮੈਂ ਇਹਦੇ ਵਿੱਚ ਕੀ ਕਰਨਾ 2 ਇੰਚ ਦੀ ਉੱਪਰ ਸਿਰਫ ਮੈਂ 2 ਇੰਚ ਦੀ ਬੈਲਟ ਲਗਾਉਣੀ ਆ ਤੇ ਮੈਂ ਇਹਦੀ ਕਟਿੰਗ ਉਸੇ ਹਿਸਾਬ ਨਾਲ ਕਰਾਂਗੀ ਜੇ ਤੁਸੀਂ 3 ਇੰਚ ਦੀ ਆ 4 ਇੰਚ ਦੀ ਬੈਲਟ ਲਗਾਉਣੀ ਆ ਵੈਸੇ ਇਸ ਸਲਵਾਰ ਤੇ ਬੈਲਟ ਛੋਟੀ ਹੀ ਲੱਗਦੀ ਸੀ ਆ ਜੇ ਤੁਸੀਂ 3 ਇੰਚ ਦੀ ਬੈਲਟ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸੇ ਹਿਸਾਬ ਨਾਲ ਆਪਣੀ ਲੈਂਥ ਕੱਟ ਰੱਖ ਲਓ ਜਵਾਦਰਾ ਠੀਕ ਹੈ ਹੁਣ ਜਿਵੇਂ ਮੇਰੀ ਸਲਵਾਰ ਦੀ ਲੈਂਥ ਹੈ ਜੀ 36 ਇੰਚ ਮੈਂ 1 ਇੰਚ ਸਲਾਈਆਂ ਤਾਂ ਲਵਾਂਗੀ ਕਿਉਂਕਿ ਕਿਉਂਕਿ ਮੇਰਾ ਪਹਾੜਾ ਬਣੂਗਾ ਜਦੋਂ ਅੱਧਾ ਇੰਚ ਅੱਧਾ ਇੰਚ ਚਲਾ ਜਾਊਗਾ ਕਿ ਅੱਧਾ ਇੰਚ ਜਦੋਂ ਮੈਂ ਬੈਲਟ ਲੜੂੰਗੀ ਉਦੋਂ ਚਲਾ ਜਾ ਬਸ ਠੀਕ ਹੈ 2 ਇੰਚ ਬੈਲਟ ਦਾ ਹੋ ਗਿਆ ਮੇਰਾ ਹਨਾ ਉੱਪਰ ਬੈਲਟ ਲੱਗੇਗੀ ਉਹ ਆਪਾਂ ਲੈਗ ਦੇ ਵਿੱਚ ਪਾਉਂਗਾ

ਤਦਰ ਲੋ ਇਹ ਦੇਖੋ ਫੇਰ ਆਪਾਂ ਕੀ ਕਰਨਾ ਇਧਰੋਂ ਆਪਣਾ ਆਸਣ ਰੱਖਣਾ 2 ਇੰਚ ਮੇਰਾ ਪੈਰ ਤਵਾ ਆ ਜੂਗਾ ਆਸਣ ਠੀਕ ਹੈ ਤੇ ਮੇਰਾ ਮੈਨੂੰ 13 ਜਾਂ 14 ਇੰਚ ਆਸਣ ਚਾਹੀਦਾ ਸੀਗਾ ਤੇ ਇਸ ਲਈ ਮੈਂ ਇਹਦਾ ਕਿਚਨ ਮੈਂ 12 ਇੰਚ ਆਸਣ ਰੱਖੂਗੀ ਕਿਉਂਕਿ ਮੇਰਾ ਸਲਾਈਆਂ ਤੇ ਜੇ ਉਹ 11 ਇੰਚ ਹੀ ਹੋ ਗਿਆ ਤੇ 2 ਇੰਚ ਪੈਰ ਜੀ ਆ ਜੂਗਾ 13 ਇੰਚ ਮੇਰਾ ਆਸਣ ਠੀਕ ਹੈ ਮੈਂ 12 ਇੰਚ ਤੇ ਨਿਸ਼ਾਨ ਲਗਾਉਂਗੀ ਕਿਉਂਕਿ ਸਲਾਈਆਂ ਚ ਵੀ ਜ ਇਹ ਤੇ ਫਿਰ ਜਿੰਨਾ ਮੈਨੂੰ ਪਹੁੰਚਾ ਚਾਹੀਦਾ ਮੈਂ ਪਹੁੰਚ ਦਾ ਨਿਸ਼ਾਨ ਲਗਾ ਲੂੰਗੀ ਇਹਦਾ ਪਹੁੰਚਾ ਮੈਂ ਥੋੜਾ ਜਿਹਾ ਵੱਡਾ ਰੱਖੂੰਗੀ ਤੁਸੀਂ ਪਹੁੰਚਾ ਜਿੰਨਾ ਵੀ ਰੱਖਣਾ ਉਸ ਹਿਸਾਬ ਨਾਲ ਨਿਸ਼ਾਨ ਲਗਾ ਲਓ ਇਹ ਮੇਰਾ ਪਹੁੰਚ ਦਾ ਨਿਸ਼ਾਨ ਹੋ ਗਿਆ ਇੰਨਾ ਠੀਕ ਹੈ ਉਸ ਤੋਂ ਬਾਅਦ 2 ਜਾਂ 2.5 ਇੰਚ ਤੁਸੀਂ ਸਲਾਈ ਦਾ ਲੈ ਲਓ ਹੁਣ ਮੈਂ ਕਟਿੰਗ ਜਿਹੜੀ ਹੈਗੀ ਪਹੁੰਚ ਦੇ ਨਿਸ਼ਾਨ ਨੂੰ ਛੱਡ ਕੇ ਇੱਥੋਂ ਕਰੂੰਗੀ ਠੀਕ ਹੈ ਦੇਖੋ ਹੁਣ ਆਪਾਂ ਕੀ ਕਰਨਾ ਇਹ ਆਸਨ ਵਾਲੇ ਨਿਸ਼ਾਨ ਤੋਂ ਏਦਾਂ ਪੱਟੀ ਨਾਲ ਕਟਿੰਗ ਕਰ ਲੈਣੀ ਆ ਠੀਕ ਹੈ ਇਹ ਵਾਲੇ ਨਿਸ਼ਾਨ ਤੋਂ ਕੋ ਇਹ ਜਿਹੜੀ ਸਲਵਾਰ ਹੁੰਦੀ ਹੈ ਬੈਕ ਸਾਈਡ ਤੋਂ ਥੋੜੀ ਉੱਪਰ ਚੱਕੀ ਜਾਂਦੀ ਹੁੰਦੀ ਹੈ ਤੇ ਫਰੰਟ ਤੋਂ ਇਹ ਥੋੜੀ ਜਿਹੀ ਨਾ ਹੌਂਦੇ ਤੇ ਡਿੱਗਦੀ ਹੁੰਦੀ ਹੈ ਸਲਵਾਰ ਇਸ ਲਈ ਤੁਸੀਂ ਕੀ ਕਰਨਾ ਇਹਦੇ ਵਿੱਚ ਪਾਟ ਪਾ ਦੇਣੀ ਹੈ ਥੋੜੀ ਜਿਹੀ ਮੂਰਲੇ ਮੂਰਲੇ ਪਾਸੇ ਤੇ ਤੁਸੀਂ ਅਦਾ ਫੱਟੀ ਨਾਲ ਵੀ ਕਾਟ ਪਾ ਸਕਦੇ ਹੋ ਤੇ ਥੋੜੀ ਜਿਹੀ ਸਿਕਾਉਂਦੀ ਕਰਕੇ ਪਾ ਸਕਦੇ ਹੋ ਮੈਂ ਥੋੜੀ ਫੱਟੀ ਨਾਲ ਪਾਉਂਗੀ ਕਾਟ ਤੁਸੀਂ ਇਹ ਐਂ ਦਾ ਟਿਪ ਤੇ ਕੋੜੇ ਨੂੰ ਮਤਲਬ ਡਾਊਨ ਕਰ ਦੋ ਲੱਗਦਾ ਜਿਹੜਾ ਹੈਗਾ ਹੁਣ ਆਪਾਂ ਇਹਦੀ ਕਟਿੰਗ ਕਰ ਲੈਂਗੇ ਇਹ ਜਿਹੜੀ ਆਪਾਂ ਕਾਟ ਪਾਈ ਸੀਗੀ ਇਹ ਤੁਸੀਂ ਸਿੰਪਲ ਸਲਵਾਰ ਦੇ ਵਿੱਚ ਵੀ ਪਾ ਸਕਦੇ ਇਹਦੇ ਨਾਲ ਥੋੜੀ ਸਲਵਾਰ ਜਿਹੜੀ ਹੈਗੀ ਉਹ ਪਹੁੰਚ ਤੇ ਨਹੀਂ ਦੇਦੀ ਇਹ ਹੁਣ ਆਪਾਂ ਇਹ ਗੋਲਾਈ ਦੇ ਤੋਂ ਕਟਿੰਗ ਕਰ ਦੇਣੀ ਆ ਤੁਸੀਂ ਹੁਣ ਦੇਖੋ ਜਿਹੜਾ ਪਾਹੇ 1/2 ਇੰਚ ਦੀ ਕਾਟ ਪਾਤੀ ਹੈ ਇਹਦੇ ਵਿੱਚ ਇਹਦੇ ਨਾਲ ਕੀ ਹੋਊਗਾ ਸਾਡੀ ਸਲਵਾਰ ਥੋੜੀ ਏਪੂ ਹੋ ਕੇ ਚੱਲੇਗੀ ਠੀਕ ਹੈ ਮੈਂ ਤੁਹਾਨੂੰ ਇਹਦੀ ਫਿਟਿੰਗ ਵੀ ਦੱਸੂਗੀ ਜੇ ਸਿਟਿੰਗ ਬਹੁਤ ਔਖੀ ਆ ਜਿਹੜਾ ਹੁਣ ਇਹ ਕੱਪੜਾ ਹੈਗਾ ਇਹਦੇ ਵਿੱਚੋਂ ਆਪਾਂ ਬੈਲਟ ਵੀ ਬੈਲਟ ਕੱਟ ਕਰ ਲਵਾਂਗੇ ਕਿ ਆਪਾਂ ਨੂੰ ਬੈਲਟ ਚਾਹੀਦੀ ਹੈ ਹੁਣ ਮੇਰੀ ਜਿਹੜੀ ਬੈਲਟ ਹੈਗੀ ਉਹ 22 ਇੰਚ ਰੈਡੀ ਰਹੂਗੀ ਕਿ ਮੈਂ 1.5 ਇੰਚ ਜ਼ਿਆਦਾ ਕੱਟ ਕਰ ਲਵਾਂ ਜਿੰਨਾ 23 ਤੇ ਨਹੀਂ ਕੱਟਣ ਕਰਦੇ ਇਹ ਦੇਖੋ ਉੱਪਰ ਜਿਹੜਾ ਹੈਗਾ ਆਪਣਾ ਇੱਥੋਂ ਨੇਫਾ ਫੋਲਡ ਹੋ ਜਾਊਗਾ ਹੈਨਾ ਲਾਸਟਿਕ ਪਾਉਣਾ ਲਾਸਟਿਕ ਪਾ ਲਈ ਤੇ ਉਧਰ ਤੁਸੀਂ ਰੱਖਣਾ ਤਾਂ ਉਧਰ ਰੱਖ ਲਓ ਤੇ ਬਾਕੀ ਜਿਹੜੀ ਹੈਗੀ ਆ 2.5 ਇੰਚ ਦੀ ਜਿਹੜੀ ਆਪਣੀ ਬੈਲਟ ਹੈਗੀ ਆ ਉਹ ਰੈਡੀ ਰਹਿ ਜੂਗੀ ਤੇ ਇੱਦਾਂ ਆਪਾਂ 5-6 ਇੰਚ ਕਪੜਾ ਉਤਾਰ ਲੈਣਾ ਤੇ ਉੱਪਰ ਆਪਣਾ ਲਾਸਟਿਕ ਪੈ ਜੂਗਾ ਤੇ ਚਲੋ ਹੁਣ ਆਪਾਂ ਇਹ ਚੀਜ਼ਾਂ ਦਾਲਦੇ ਆ ਕਿਵੇਂ ਕਰਦੇ ਆ ਹਾਂਜੀ ਦੇਖੋ ਜਿਹੜੀ ਆਪਣੀ ਹੁਣ ਸਟ੍ਰੇਟ ਸਲਵਾਰ ਹੈਗੀ ਆ ਉਹ ਤੇ ਮੈਂ ਡਿਜ਼ਾਈਨ ਬਣਾਉਂਗੀ ਡਿਜ਼ਾਈਨ ਆਪਾਂ ਕਿਵੇਂ ਬਣਾਉਣਾ ਉਹ ਤੁਸੀਂ ਦੇਖ ਲਓ ਠੀਕ ਹੈ ਆਪਾਂ ਲੈਸ ਜਿਹੜੀ ਹੈਗੀ ਆ ਉਹ ਕਿਵੇਂ ਲਗਾਉਂਦੀ ਆ ਦੇਖੋ ਮੇਰੇ ਕੋਲੇ ਨਾ ਦੋ ਤਰ੍ਹਾਂ ਦੀ ਲੈਸ ਹੈਗੀ ਆ ਇੱਕ ਤਾਂ ਆਪਣੀ ਇਹ ਹੈਗੀ ਆ ਆਪਾਂ ਮਤਲਬ ਜਿਹੜੀ ਆਪਣੀ ਸੈਂਟਰ ਦੇ ਵਿੱਚ ਪਾ ਦਿਆਂ ਆਪਾਂ ਲੈਸ ਇਹ ਆਪ ਕਹਿੰਦੇ ਤੈਨੂੰ ਕੱਟ ਕੇ ਟੇਪੜਾ ਕੱਟ ਕੇ ਉਹ ਸੈਂਟਰ ਦੇ ਵਿੱਚ ਰੱਖ ਦੇ ਨੇ ਪਰ ਮੈਂ ਕੱਪੜਾ 삭ਕੂਗੀ ਨਹੀਂ ਇਹ ਆਪਣੀ ਆਰ ਸੈਂਟਰ ਦੇ ਵਿੱਚ ਹੀ ਜਾਊਗੀ ਮੈਂ ਕੱਪੜਾ 삭ੜਨਾ ਨਹੀਂ ਹੈਗਾ ਜੇ ਜਿਹੜੀ ਮੇਰੇ ਨਿਸ਼ਾਨ ਨੇ ਦੇਖੋ ਮੈਂ ਕਿੰਨੇ ਕਿੰਨੇ ਗੈਪ ਸਿਲਵਾਉਣੀਆਂ ਨੇ ਗੈਪ ਮੈਂ ਨਾ ਇਹ ਵਾਲਾ ਜਿਹੜਾ ਨਿਸ਼ਾਨ ਹੈ ਇਹ ਪਹੁੰਚੀ ਤੋਂ 2 ਇੰਚ ਦੂਰ ਰੱਖਿਆਗਾ ਇਹਦਾ 2 ਇੰਚ ਦਾ ਗੈਪ ਆ ਤੇ ਇਹਦਾ 3 ਇੰਚ ਦਾ ਕਿਉਂਕਿ ਇਹ ਲੇਸ ਹੈਗੀ ਚੌੜੀ ਜਦੋਂ ਇਹ ਇਦਾਂ ਰੱਖੀ ਜਾਊਗੀ ਨਾ ਇਹ ਵੀ ਜਿਹੜਾ ਗੈਪ ਆਊਗੀ 2 ਇੰਚ ਦਾ ਹੀ ਹੋ ਜਾਊਗਾ ਠੀਕ ਆ ਆਪਾਂ ਇਦਾਂ ਲੇਸ ਰੱਖ ਲੈਣੀ ਆ ਤੁਸੀਂ ਫੁੱਠਾ ਵਾਲਾ ਪਾਸਾ ਰੱਖ ਲੈਣਾ ਜਿਹੜਾ ਆ ਨਿਸ਼ਾਨ ਲਗਾਇਆ ਨਾ ਇਹਦੇ ਤੋਂ ਆਪਾਂ ਇੱਧਰਲੇ ਵਾਲੇ ਪਾਸੇ ਰੱਖਣਾਗਾ ਫਿਰ ਆਪਾਂ ਇਹਨੂੰ ਇੱਧਰ ਵਾਲੇ ਪਾਸੇ ਮੋੜ ਦਮਾ ਠੀਕ ਹੈ ਇਹ ਵਾ ਪੱਠਾ ਪੱਤਾ ਰੱਖਿਆ ਹੁਣ ਲੈਸ ਦਾ ਇਹ ਲਕਨ ਨਿਸ਼ਾਨ ਦੇ ਉੱਪਰ ਰੱਖ ਕੇ ਤੁਸੀਂ ਸਲਾਈ ਲਾਉਣੀ ਆ ਬਸ ਤੁਸੀਂ ਧਿਆਨ ਨਾਲ ਦੇਖਦੇ ਜਾਣਾ ਕਿ ਆਪਾਂ ਕੱਪੜੇ ਨੂੰ ਕਿਵੇਂ ਕਿਵੇਂ ਇਹਦੇ ਉੱਪਰ ਫੋਲਡ ਕਰਨਾ ਲੈਸ ਤੇ ਫਿਰ ਹੁਣ ਆਪਾਂ ਦੇਖੋ ਕੀ ਕਰਨਾ ਇਹ ਵਾਲੀ ਲੈਸ ਨੂੰ ਨਾ ਇੱਧਰ ਵਾਲੇ ਪਾਸੇ ਮੋੜ ਦੇਣਾ ਅੰਦਰ ਤੱਕ ਲਾ ਕੇ ਇਹ ਜਿਹੜਾ ਆਹ ਕੱਪੜਾ ਹੈਗਾ ਇਹਦੇ ਉੱਪਰ ਆ ਜੀਰੋ ਤੇ ਲੈ ਲਓ ਆਪਾਂ ਐਂ ਦਾ ਮੋੜ ਲਵਾਂਗੇ ਠੀਕ ਹੈ ਤੇ ਇਹਦੇ ਉੱਪਰ ਆਪਾਂ ਸਲਾਈ ਲਾ ਲਵਾਂਗੇ ਤੇ ਤਾਂ ਜਿਹੜੀ ਹੈਗੀ ਆਪਣੀ ਲੈਸ ਪੂਰੀ ਫਿਨਿਸ਼ਿੰਗ ਦੇ ਨਾਲ ਲੱਗਦੀ ਹੈ ਤੇ ਦੇਖੋ ਆਪਾਂ ਨੂੰ ਕੋਈ ਕੱਟ ਵੀ ਨਹੀਂ ਲਗਾਉਣਾ ਪਿਆ ਤੇ ਜਿਹੜੀ ਆਪਣੀ ਲੈਸ ਹੈਗੀ ਉਹ ਵੀ ਆਪਣੀ ਅੰਡਰਗਰਾਉਂਡ ਹੋ ਕੇ ਆਉਗੀ ਲੈਸ ਹੁਣ ਆਪਾਂ ਕੀ ਕਰਨਾ ਇੱਥੇ ਹੁਣ ਆਪਾਂ ਇੱਕ ਸਲਾਈ ਲਾ ਲੈਣੀ ਆ ਪਹਿਲਾਂ ਫਿਰ ਆਪਾਂ ਇਹਨੂੰ ਵੀ ਅੰਡਰਗਰਾਉਂਡ ਕਰਾਂਗੇ ਠੀਕ ਹੈ ਪਹਿਲਾਂ ਆਪਾਂ ਆਹ ਜਿਹੜੀ ਕੰਨੀ ਆ ਇਹਦੇ ਨਾਲ ਨਾਲ ਸਲਾਈ ਮਾਰਦੇ ਠੀਕ ਹੈ ਹੋ ਦੇਖੋ ਆਪਣੀ ਲੈਸ ਜਿਹੜੀ ਹੈਗੀ ਆ ਉਹ ਅਟੈਚ ਹੋ ਗਈ ਹੁਣ ਹੁਣ ਆਪਾਂ ਕੀ ਕਰਾਂਗੇ ਇਹ ਫਲਵਾਰ ਨੂੰ ਆ ਐ ਮੋੜ ਲਾਂਗੇ ਪਹਿਲਾਂ ਆਪਾਂ ਇੱਧਰ ਵਾਲੇ ਪਾਸੇ ਠੀਕ ਹੈ ਹੁਣ ਜਿਹੜੀ ਆਹ ਸਲਾਈ ਆ ਗਈ ਨਾ ਜਿਹੜੀ ਦੇਖੋ ਹੁਣ ਸਲਾਈ ਆ ਗਈ ਨਾ ਇਹਦੀ ਆਪਾਂ ਅਟੈਚ ਕੀਤੀ ਸੀ ਆਪਾਂ ਇਹਦੇ ਉੱਪਰ ਸਲਾਈ ਲਾ ਦੋਗੇ ਹੋਰ ਤੇ ਇਹ ਆਪਣੀ ਅੰਡਰਗਰਾਉਂਡ ਹੋ ਗਈ ਤੇ ਆਪਣੀ ਲੈਸ ਜਿਹੜੀ ਹੈਗੀ ਆ ਹੁਣ ਆਪਣੀ ਜਿਹੜੀ ਲੈਸ ਹੈਗੀ ਉਹ ਅੰਡਰਗਰਾਉਂਡ ਹੋਗੀ ਆ ਆਪਣੇ ਕੋਈ ਕੱਟ ਨਹੀਂ ਲੱਗਿਆ ਹੈਗਾ نیچے ਕੁਛ ਨਹੀਂ ਆਪਾਂ ਸੁੱਟਾ ਹੈਗਾ ਆਪਣੀ ਜਿਹੜੀ ਲੈਸ ਹੈਗੀ ਉਹ ਕੱਪੜੇ ਦੇ ਸੈਂਟਰ ਦੇ ਵਿੱਚ ਆ ਗਈ ਆ ਕਿਉਂਕਿ ਨਾ ਉੱਪਰ ਰੱਖੀ ਹੋਈ ਲੈਸ ਬਿਲਕੁਲ ਮਤਲਬ ਫਿਨਿਸ਼ਿੰਗ ਨਹੀਂ ਲੱਗਦੀ ਹੈਗੀ ਉਹਦੇ ਵਿੱਚ ਜੇ ਆਪਾਂ ਉੱਪਰ ਰੱਖ ਕੇ ਲਾ ਦਾਂ ਲੈਸ ਨੂੰ ਇਸੇ ਦੇ ਤੁਸੀਂ ਇਦਾਂ ਅੰਡਰਗਰਾਉਂਡ ਕਰਕੇ ਲਗਾ ਸਕਦੇ ਤੇ ਇਹਦੇ ਉੱਪਰ ਤੁਸੀਂ ਦਮਨੀ ਸਲਾਈ ਲਾ ਲਓ ਹੁਣ ਮੈਂ ਜਿਹੜਾ ਦੂਸਰਾ ਡਿਜ਼ਾਈਨ ਬਣਾਉਣਾ ਤੁਹਾਨੂੰ ਉਹ ਦੱਸਦੀ ਆ ਇਹ ਹੁਣ ਇਹਦੇ ਵਿੱਚ ਵੀ ਆਪਾਂ ਕੀ ਕਰਨਾ ਇਹ ਲੈਸ ਦਾ ਜਿਹੜਾ ਪੁੱਠਾ ਵਾਲਾ ਪਾਸਾ ਨਾ ਉਹ ਆਪਾਂ ਇਦਾਂ ਰੱਖ ਲੈਣਾ ਆ ਵਾਲੇ ਇੱਧਰ ਆ ग्लू ਕੁਛੀ ਫਿਰ ਇੱਥੇ ਫਲਾਈ ਲਾ ਲਓ ਹੁਣ ਦੇਖੋ ਜਿਹੜੀ ਇਹ ਮੈਂ ਲੈਸ ਰੱਖੀਆਂ ਨੇ ਇਹ ਉਲਟਾ ਵਾਲਾ ਪਾਸਾ ਹੈ ਇਹ ਤੇ ਜਦੋਂ ਆਪਾਂ ਇਹਨੂੰ ਐ ਫੋਲਡ ਕਰਾਂਗੇ ਫਿਰ ਸਿੱਧਾ ਵਾਲਾ ਪਾਸਾ ਆ ਜਾ ਬਠੀਕ ਹੈ ਤੇ ਆਪਾਂ ਕੀ ਕਰਨਾ ਹੁਣ ਇਹਨੂੰ ਇੱਧਰ ਵਾਲੇ ਪਾਸੇ ਇੱਦਾਂ ਕਰਕੇ ਫੋਲਡ ਕਰ ਲੈਣਾ ਠੀਕ ਹੈ ਹੁਣ ਦੇਖੋ ਸਿਰਫ ਆਪਣੇ ਕਟਾਂ ਕਟਾਂ ਬਾਹਰ ਆ ਗਏ ਆ ਤੇ ਆਪਣੀ ਜਿਹੜੀ ਲੇਸ ਹੈਗੀ ਉਹ ਅੰਡਰਗਰਾਉਂਡ ਹੋ ਗਈ ਆ ਬਿਲਕੁਲ ਠੀਕ ਹੈ ਤੇ ਐਦਾਂ ਤੁਸੀਂ ਫਿਨਿਸ਼ਿੰਗ ਦੇ ਨਾਲ ਇਹਨੂੰ ਲਾ ਲਓ ਤੇ ਉੱਪਰ ਇਹਦੇ ਦਾਮੀ ਸਲਾਈ ਲਗਾ ਲਓ ਦੇਖੋ ਜਿਹੜਾ ਆਪਣਾ ਡਿਜ਼ਾਈਨ ਹੈਗਾ ਉਹ ਬਣ ਗਿਆ ਔਰ ਠੀਕ ਅੱਗੇ ਆਪਾਂ ਪੌਂਚਾ ਬਣਾ ਲਓ ਇੱਥੇ ਕਿ ਜਿਹੜੀ ਸਟੇਟ ਸਲਵਾਰ ਹੁੰਦੀ ਆ ਉਹਦਾ ਪੌਂਚਾ ਜਿਹੜਾ ਹੁੰਦਾ ਉਹ ਜਿਆਦਾ ਚੌੜਾ ਨਹੀਂ ਹੁੰਦਾ ਹੈਗਾ ਮੈਂ 1.5 ਇੰਚ ਦਾ ਹੀ ਪੌਂਚਾ ਬਣਾਉਂਗੀ ਤੇ ਇਹਨੂੰ ਵੀ ਆਪਾਂ ਪੱਕਾ ਕਰ ਲਾਂਗੇ ਇੱਕੋ ਮਤਲਬ ਦੱਬੀ ਸਿਲਾਈ ਲਗਾ ਲਾਂਗੇ ਤੇ ਤੇ ਦੇਖੋ ਇਹ ਆਪਣਾ ਡਿਜ਼ਾਈਨ ਬਣ ਗਿਆ ਤੇ ਨਾ ਤਾਂ ਹੁਣ ਆਪਣਾ ਕੋਈ ਕੱਟ ਪਿਆ ਇਹਦੇ ਉੱਪਰ ਠੀਕ ਹੈ ਤੇ ਐਦਾਂ ਤੁਸੀਂ ਆਪਣਾ ਪੌਂਚੇ ਵਾਲਾ ਡਿਜ਼ਾਈਨ ਰੈਡੀ ਕਰ ਸਕਦੇ ਹੋ ਤੇ ਇਸੇ ਤਰ੍ਹਾਂ ਹੀ ਤੁਸੀਂ ਦੂਸਰੇ ਪੌਂਚੇ ਤੇ ਵੀ ਜਿੰਨਾ ਮੈਂ ਤੁਹਾਨੂੰ ਦੱਸਿਆ ਤੁਸੀਂ ਡਿਜ਼ਾਈਨ ਬਣਾ ਲੈਣਾ ਤੇ ਮੈਂ ਡਿਜ਼ਾਈਨ ਰੈਡੀ ਕਰ ਲੂੰਗੀ ਤੇ ਚਲੋ ਮੈਂ ਤੁਹਾਨੂੰ ਵਾਲ ਪਾਉਣੇ ਦੱਸਦੀ ਹਾਂ ਹੁਣ ਇਹਦੇ ਵਿੱਚ ਇਹਨੇ ਵਾਲਾ ਪਾਦੇ ਭੂਰੇ-ਭੂਰੇ ਜਿਹੇ ਪਾਉਣੇ ਨੇ ਕਿਉਂਕਿ ਜੇ ਆਪਾਂ ਇਹਦੇ ਪਿੱਛੇ ਜੇ ਵਾਲ ਪਾ ਦਾਂਗੇ ਨਾ ਹੁਣ ਦੇਖੋ ਇਹਦੇ ਵਿੱਚ ਪਹੁੰਚੇ ਤਾਂ ਹੈ ਨਹੀਂ ਗਏ ਆਪਣੇ ਸਲਵਾਰ ਦੇ ਵਿੱਚ ਸਿਰਫ ਇਹ ਹੁੰਦੇ ਹੁੰਦੇ ਹੀ ਨੇ ਇੱਕ ਤਰ੍ਹਾਂ ਨਾਲ ਜੇ ਆਪਾਂ ਇਹਨਾਂ ਨੂੰ ਮਤਲਬ ਜੇ ਪਿੱਛੇ ਇਹ ਕਰਕੇ ਬਾੜ ਪਾ ਦਾਂਗੇ ਨਾ ਤਾਂ ਇਹਦੇ ਆਪਣੀ ਸਲਵਾਰ ਫਿਰ ਪਿੱਛੇ ਵਾਲੇ ਪਾਸੇ ਵਿਖੋ ਹੋਊਗੀ ਤੇ ਘਾਟ ਆਪਾਂ ਪਹਿਲਾਂ ਪਾਈ ਦਿੱਤੀ ਆ ਤੇ ਉਹਦੇ ਨਾਲ ਤੁਸੀਂ ਆਪਣੀ ਸਲਵਾਰ ਜਿਹੜੀ ਇਹਦੇ ਉੱਪੋਂ ਪਾਉਣੀ ਹੈ। ਹੁਣ ਦੇਖੋ ਪਹਿਲਾਂ ਆਪਾਂ ਇਹਨਾਂ ਦੇ ਇਹ ਆ ਅਟੈਕ ਕਰ ਲੈਣੇ ਨੇ। ਜਿੱਦਾਂ ਹੀ ਆਪਾਂ ਦੂਸਰੇ ਵਾਲੇ ਪਾਸੇ ਤੋਂ ਅਟੈਕ ਕਰ ਲਵਾਂਗੇ ਆਪਾਂ। ਕਿਉਂਕਿ ਇਹਦੇ ਆਪਾਂ ਬੈਕ ਸਾਈਡ ਤੋਂ ਦੋ ਬਾੜ ਪਾ ਲੈਣੇ ਨੇ। ਇਹ ਇਹਦੇ ਵਿੱਚ ਅੰਦਾਜ਼ੇ ਨਾਲ ਹੀ ਚੱਕ ਲੈਣੇ ਨੇ ਬਲ ਇਹਦਾ ਕੋਈ ਏਡਾ ਚੱਕਰ ਨਹੀਂ ਹੁੰਦਾ ਵੀ ਕਿੰਨੇ ਇੰਚ ਤੇ ਪਾਉਣਾ ਆਪਾਂ ਨੇ ਹੁਣ ਦੇਖੋ ਬੈਲਟ ਇਹਦੀ ਹੈਗੀ ਆ 22 ਇੰਚ ਰੈਡੀ ਤੇ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿੱਥੇ ਜਗਾ ਕਿਵੇਂ ਛੱਡਣੀ ਆ ਬੈਕ ਵਾਲੀ ਸਾਈਡ ਜਿੱਥੇ ਆਪਾਂ ਬਲ ਪਾਏ ਆ ਆਪਾਂ ਇੱਦਾਂ ਕੱਪੜਾ ਫੋਲਡ ਕਰ ਲੈਣਾ ਤੇ ਉੱਥੇ ਆਪਾਂ ਜਿੰਨੇ ਇੰਚ ਦੀ ਵੀ ਆਪਣੀ ਬੈਲਟ ਹੈਗੀ ਆ ਉਹਦਾ ਹਾਫ ਕਰਕੇ ਆਪਾਂ ਨਿਸ਼ਾਨ ਲਗਾ ਲੈਣਾ ਠੀਕ ਹੈ ਹੁਣ ਆਪਾਂ 11 ਇੰਚ ਤੇ ਫੋਲਡਿੰਗ ਦੇ ਵਿੱਚ ਨਿਸ਼ਾਨ ਲਗਾਵਾਂਗੇ ਠੀਕ ਹੈ ਜਿੰਨੀ ਵੀ ਤੁਹਾਡੀ ਬੈਲਟ ਹੈਗੀ ਆ ਮਤਲਬ ਇੰਨੀ ਮਾਲ ਜੁੜੀ 4 ਇੰਚ ਤਾਂ ਤੁਸੀਂ 12 ਇੰਚ ਦੀ ਜਗ੍ਹਾ ਛੱਡ ਲਓ। ਜੇ ਤੁਹਾਡੀ ਬਾਈ ਆ ਤਾਂ ਤੁਸੀਂ 11 ਇੰਚ ਦੀ ਜਗ੍ਹਾ ਛੱਡੋ ਠੀਕ ਹੈ ਤਾਂ। ਮਤਲਬ ਕਿ ਹੁਣ ਜਦੋਂ ਆਪਾਂ ਇਹ ਖੋਲਾਂਗੇ ਤਾਂ ਇਹ 22 ਇੰਚ ਹੋਊਗਾ ਠੀਕ ਹੈ। ਕਿ ਆਪਾਂ ਕੀ ਕਰਨਾ ਇਹਦੇ ਕੱਟ ਲਾ ਲੈਣਾ। ਫਿਰ ਆਪਾਂ ਬੈਲਟ ਜਦੋਂ ਝੜਾਂਗੇ ਨਾ ਫਿਰ ਆਪਣਾ ਇੰਨੀ ਜਗ੍ਹਾ 'ਚ ਆਪਣੀ ਬੈਗ ਲਈ ਬੈਠ ਜੜੀ। ਠੀਕ ਹੈ ਨਾ? ਇੱਥੇ ਆਪਣੀ ਬੈਲਟ ਝੜੀ ਜਾਊਗੀ ਕੰਦੀ ਦੇ ਬਾਰੇ ਪਾਸੇ ਤੇ ਹੁਣ ਆਪਾਂ ਮੂਰਲੇ ਵਾਲੇ ਪਾਸੇ ਬਲ ਪਾ ਲੈਣੇ ਨੇ। ਦੇਖੋ ਆਪਾਂ ਕੀ ਕਰਨਾ ਅੱਪਾ ਹੁਣ ਪਿੱਛੇ 11 11 11 ਇੰਚ ਜਗ੍ਹਾ ਛੱਡਤੀ ਮਤਲਬ 22 ਇੰਚ ਜਗ੍ਹਾ ਛੱਡਤੀ ਫੋਲਡਿੰਗ ਦੇ ਵਿੱਚ 11 ਹੈ ਤਾਂ ਠੀਕ ਹੈ ਹੁਣ ਆਪਾਂ ਕੀ ਕਰਨਾ ਆਪਾਂ ਸਿਰਫ ਇਹਦੇ ਬਾਲ ਨੇ ਜਿਹੜੇ 4-5 ਇੰਚ ਚ ਪਾਵਾਂਗੇ ਬਾਲ ਬਾਕੀ ਜਗ੍ਹਾ ਆਪਾਂ ਖਾਲੀ ਛੱਡ ਦੇਵਾਂਗੇ ਕਿਉਂਕਿ ਨਾ ਜੇ ਆਪਾਂ ਸਾਰੀ ਜਗ੍ਹਾ ਤੇ ਇਹ ਚ ਪੜ ਪਾ ਦਵਾਂਗੇ ਨਾ ਫਿਰ ਇਹਦੀ ਸਲਵਾਰ ਵਾਂਗੂ ਦੂਸਰੀ ਸਲਵਾਰ ਦੇ ਵਿੱਚ 7-8 ਇੰਚ ਦੇ ਬਾਲ ਪੈਣਗੇ ਤੇਰੇ ਇਹ ਆਪਾਂ ਇਹ ਬਾਲ ਕੱਟਾ ਆਪਾਂ ਇਸ ਸਲਵਾਰ ਜਿਹੜੀ ਹੈਗੀ ਉਹ ਪਿੱਛੇ ਨੂੰ ਜਾਣ ਲੱਗ ਪਈ ਠੀਕ ਹੈ ਜੀ ਇਸ ਲਈ ਆਪਾਂ ਇਹ ਮੂਰੇ ਮੂਰੇ ਜੇ

ਦੇ ਵੀ ਗੈਰੰਟੀ ਦੇਗਾ 39 ਆਪਾਂ ਨਾ ਬਦੇ ਜਾਣਾ ਠੀਕ ਆ ਇਹ ਹੁਣ 12 ਹੋ ਗਈ ਮੇਰੀ ਠੀਕ ਹੈ 12 ਆ ਗਿਆ ਮੈਂ ਹੋਰ ਜਾ ਬਲਸ ਤੇ ਮੇਰਾ 11 ਰਹਿ ਗਿਆ ਠੀਕ ਹੈ ਹੁਣ ਦੇਖੋ ਮੈਂ ਬਿਲਕੁਲ ਥੋੜੀ ਜਿਹੀ ਜਗ੍ਹਾ ਚ ਬੜ ਪਾਈ ਨੇ ਹੁਣ ਮੰਨ ਲਓ 1 2 3 4 5 6 7 ਟੋਟਲ ਮੈਂ 7 ਬੜ ਪਾਈ ਠੀਕ ਹੈ ਜੀ ਤੇ ਹੁਣ ਮੈਂ ਨਾ ਬੀਏ ਦੇਖੋ ਮੇਰਾ 11 ਆ ਗਿਆ ਠੀਕ ਹੈ ਹੁਣ ਦੇਖੋ ਇਹ ਫਟਕ ਹੋ ਗਿਆ ਆਪਣਾ ਆ ਕੱਟ ਹੋ ਗਿਆ ਆਪਾਂ ਪਿੱਛੇ 11 ਇੰਚ ਛੱਡਿਆ ਸੀ ਠੀਕ ਹੈ 11 ਇੰਚ ਹੀ ਦੂਸਰੇ ਵਾਲੇ ਪਾਸੇ ਛੱਡਿਆ ਸੀ ਹੁਣ 11 ਇੰਚ ਪੂਰੇ ਹੋ ਗਿਆ 11 ਇੰਚ ਪਿੱਛੇ ਹੋ ਗਿਆ ਆਪਣੀ ਬੈਲਟ ਜਿਹੜੀ ਹੈਗੀ ਉਹ 22 ਇੰਚ ਦੀ ਆ ਆਪਣੀ ਜਿਹੜੀ ਬੈਲਟ ਹੈਗੀ ਹੁਣ ਉਹ ਪੂਰੀ ਆ ਠੀਕ ਹੈ ਤੇ ਤੁਸੀਂ ਸਟੇਜ ਤੋਂ ਨਾਲਿੰਗ ਤੇ ਇੱਕ ਵਾਲ ਪਾ ਲੈਣੇ ਤੁਹਾਨੂੰ ਆਪਣੇ ਸਾਡੇ 4 ਇੰਚ ਦੇ ਵਿੱਚ ਵਾਲ ਪਾਏ ਨੇ ਬਾਕੀ ਜਿਹੜੀ ਜਗ੍ਹਾ ਹੈਗੀ ਉਹ ਆਪਾਂ ਖਾਲੀ ਛੱਡ ਲਈਏ ਪੂਰੀ ਤੇ ਇਹ ਕੋਈ ਸਾਰੀ ਜਗ੍ਹਾ ਆਪਣੀ ਖਾਲੀ ਹੈ ਇੱਥੇ ਆਪਾਂ ਵਾਲ ਪਾਈਏ ਠੀਕ ਹੈ ਅੱਗੇ ਇਹ ਆਪਣਾ 11 ਇੰਚ ਆ ਰਿਹਾ ਪੂਰਾ ਇੱਥੇ ਕੱਟ ਤੇ ਹੁਣ ਆਪਣੀ ਬੈਲਟ ਜਿਹੜੀ ਹੈਗੀ ਆ ਉਹ ਆਪਣੀ 22 ਇੰਚ ਦੀ ਬੈਲਟ ਆ 11 ਇੰਚ ਇਹ ਹੋ ਗਿਆ 11 ਇੰਚ ਪਿਛਲੇ ਵਾਲੇ ਪਾਸੇ ਹੋ ਗਿਆ ਆਪਣੀ ਬੈਲਟ ਜਿਹੜੀ ਹੈਗੀ ਪੂਰੀ 22 ਇੰਚ ਦੀ ਚੜੀ ਜਾਊਗੀ ਠੀਕ ਹੈ ਜੀ ਤੇ ਇਦਾਂ ਹੀ ਆਪਾਂ ਇੱਧਰ ਵਾਲੇ ਪਾਸੇ ਵਾਲ ਪਾ ਲੈਣੇ ਨੇ ਤੁਸੀਂ ਸੇਮ ਦੂਸਰੀ ਸਾਈਡ ਵੀ ਉਵੇਂ ਹੀ ਵਾਲ ਚੱਕਣੇ ਨੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵਾਲੀ ਸਾਈਡ ਦੱਸਿਆ ਸੀਗਾ ਤੁਸੀਂ ਬਸ ਮਸ਼ੀਨ ਦੀ ਨਿਸ਼ਾਨੀ ਰੱਖਣੀ ਆ ਮਤਲਬ 2 1/2 ਇੰਚ ਤੱਕ ਜਿਹੜਾ ਵਾਲ ਹੈਗਾ ਉਹ ਪਾ ਲੈਣੇ ਨੇ ਫਿਰ ਸੱਤ ਸੱਤ ਕੁ ਵਾਲ ਪੈਣਗੇ ਟੋਟਲੇਗੇ

ਤੇ ਨੇ 4 5 6 7 7 7 ਬਾਲ ਪੈਨੇ ਆਪਰੇ ਦੋਨੇ ਪਾਸੇ ਤੇ ਹੁਣ ਆਪਾਂ ਕੀ ਕਰਨਾ ਜਿਹੜਾ ਆਪਾਂ ਹਾ ਕੱਟ ਲਗਾਇਆ ਸੀ ਨਾ ਅਬ ਟੜਾ ਅਗੇ ਕੱਟਦਾ ਤੇ ਆਪਾਂ ਇਹਨਾਂ ਨਾਪ ਲਵਾਂਗੇ ਆਪਣਾ ਕਿ ਬਾਈਂਡ ਬਣਦੀ ਹੈ ਬਾਈਂਡ ਆਪਣੀ ਤੇ ਸਵਾਰ ਦੇ ਬਾਲ ਜਿਹੜੇ ਇਹ ਆ ਦੇਖੋ ਇੱਕ ਵਾਪਾਂ ਇਦਾਂ ਨਾਪ ਲੈਣਾ ਤੇ ਇਸ ਤੱਕ ਆ ਦੇਖੋ ਆਪਣਾ ਪੂਰਾ ਬਾਈਂਡ ਤੇ ਬਣ ਗਿਆ ਹੋਣਾ ਠੀਕ ਹੈ ਉਹ ਰੱਪਾਈ ਤੇ ਬੈਲਟ ਚੜ੍ਹਾ ਦਵਾਂਗੇ ਹੁਣ ਦੇਖੋ ਆਪਾਂ ਇੱਥੇ ਬੈਲਟ ਕਿਵੇਂ ਲਾਉਣੀ ਹੈ ਜੀ ਇਹ ਆਪਣਾ ਫਲਾਈਆ ਦਾ ਹੋ ਗਿਆ ਆ ਆਪਣੀ ਟਾਈਟ ਦੀ ਬੈਲਟ ਰੈਡੀ ਹੈ ਜੀ ਤੇ ਇਹ ਆਪਣਾ ਉਪਰ ਨੇ ਇਥੇ ਵਾਸਤੇ ਹੋ ਗਿਆ ਜਿਹੜਾ ਆਪਾਂ ਐਨਾ ਬੋਲਡ ਕਰ ਦਵਾਂਗੇ ਠੀਕ ਆ ਇਹ ਕਿੱਸਾ ਪਾ ਲਾਤੀ ਹੈ ਤੇ ਆਪਣੀ ਜਿਹੜੀ ਬੈਲਟ ਹੈਗੀ ਉਹ ਇੰਨੇ ਦਾ ਰੈਡੀ ਹੈ ਜੀ ਕੋਈ ਠੀਕ ਹੈ ਜੀ ਤੇ ਦੇਖੋ ਹੁਣ ਇਹ ਮੇਰੀ ਸਲਵਾਰ ਦਾ ਉਲਟਾ ਵਾਲਾ ਪਾਸਾ ਹੈ ਤੇ ਬੈਲਟ ਦਾ ਆਪਾਂ ਸਿੱਧਾ ਵਾਲਾ ਪਾਸਾ ਕਰ ਲੈਣਾਗਾ ਆ ਇਹਦੇ ਅੰਦਰ ਪਾ ਦੇਣਾ ਇੱਦਾਂ ਕਰਕੇ ਇਹ ਅੰਦਰ ਰੱਖ ਲਓ ਤੁਸੀਂ ਤੇ ਜਿਹੜੀ ਆ ਸਲਾਈ ਹੈਗੀ ਆ ਤੇ ਫਿਰ ਐਦਾਂ ਕਰਕੇ ਇਹਨੂੰ ਇੱਥੇ ਜੋੜਨਾ ਸ਼ੁਰੂ ਕਰੋ ਕਿਉਂਕਿ ਹੁਣ ਬੈਲਟ ਤਾਂ ਆਪਾਂ ਨਾਪਦੀ ਹੋਈ ਆ ਬੈਲਟ ਆਪਣੀ ਪੂਰੀ ਹੀ ਆਊਗੀ ਜੇ ਤੁਸੀਂ ਇਹਦਾ ਨਾਪ ਕੇ ਬਣਾਓਗੇ ਠੀਕ ਹੈ ਤੇ ਹੁਣ ਆਪਾਂ ਇਹਨੂੰ ਝੜ ਲਾਂਗੇ ਇੱਦਾਂ ਇਹ ਆ ਗਈ ਆਪਣੇ ਬੈਗ ਵਾਲੇ ਆਸਨ ਦੀ ਸਲਾਈ ਦੇਖੋ ਇਹ ਸਲਾਈਆਂ ਦੀਆਂ ਬਿਲਕੁਲ ਮੈਚ ਹੋਈਆਂ ਨੇ ਜੇ ਤੁਸੀਂ ਐਦਾਂ ਝੜੋਗੇ ਬਿਲਕੁਲ ਖੜੀ ਆਊਗੀ ਬੈਲਟ ਆ ਲਓ ਜੀ ਬੈਲਟ ਜਿਹੜੀ ਹੈ ਉਹ ਪੂਰੀ ਹੋ ਗਈ ਹੈ ਇਸ ਦਾ ਮਤਲਬ ਇਹ ਨੋ ਕਦੀ ਕਿ ਇਹ ਲੱਗ ਰਹੀ ਹੈ ਬੈਠ ਜਾ ਰਹੇ ਠੀਕ ਹੈ ਤੇ ਦੇਖੋ ਆਪਣੀ ਬੈਲਟ ਜਿਹੜੀ ਹੈਗੀ ਉਹ ਪੂਰੀ ਆਈ ਹੈ ਬਿਲਕੁਲ ਤੇ ਦੇਖੋ ਫਿਰ ਆਪਾਂ ਜੇ ਇੱਥੇ ਇਲਾਸਟਿਕ ਪਾਉਣਾ ਇਲਾਸਟਿਕ ਪਾ ਲਓ ਜੇ ਆਪਾਂ ਉੱਦਾਂ ਨਹੀਂ ਭਰਨਾ ਤਾਂ ਤੁਸੀਂ ਉੱਦਾਂ ਵੀ ਭਰ ਸਕਦੇ ਹੋ ਉਹ ਤਾਂ ਸਾਰਿਆਂ ਨੂੰ ਭਰ ਨਹੀਂ ਆਉਂਦਾ ਹੁਣ ਤੇ ਦੇਖੋ ਹੁਣ ਆਪਾਂ ਇਹਦੀ ਬੈਕ ਵਾਲੀ ਜਿਹੜੀ ਸਲਾਈ ਹੈਗੀ ਆ ਉਹ ਕਿਵੇਂ ਲਾਈਏ ਮੈਂ ਪੌਂਚੇ ਬਣਾ ਲੈਤੀ ਤੇ ਜਿਵੇਂ ਹੁਣ ਮੈਂ 7 ਇੰਚ ਪੌਂਚਾ ਰੱਖਣਾ ਤੇ ਮੈਂ ਉੱਪਰੋਂ ਆਧੂੰਚੇ ਰੱਖ ਲਵਾਂਗੀ ਤੇ ਇੱਦਾਂ ਆਪਾਂ ਇਹਦੀ ਬਿਲਕੁਲ ਸਿੱਧੀ ਹੀ ਸਲਾਈ ਲਗਾਉਣੀ ਆ ਤੇ ਤੁਸੀਂ ਕਪੜਾ ਜਿਹੜਾ ਹੈਗਾ ਸਲਾਈ ਦੇ ਵਿੱਚ ਬਿਲਕੁਲ ਥੋੜਾ ਥੋੜਾ ਹੀ ਦੇਣਾ ਤੇ ਇੱਦਾਂ ਜਿਹੜੀ ਆਪਣੀ ਸਟੇਟ ਸਲਵਾਰ ਹੈਗੀ ਆ ਉਹ ਰੈਡੀ ਹੋ ਗਈ ਆ ਤੇ ਤੁਸੀਂ ਦੂਸਰੇ ਵਾਲੇ ਪਾਸੇ ਵੀ ਇੱਦਾਂ ਹੀ ਸਲਾਈ ਭਰ ਲੈਣੀ ਆ ਠੀਕ ਹੈ ਜੀ ਤੇ ਆਪਾਂ ਦੇਖੋ ਜਿਹੜੀ ਸਲਵਾਰ ਹੈਗੀ ਉਹ ਰੈਡੀ ਹੋ ਗਈ ਤੇ ਆਪਾਂ ਇਹਦਾ ਚਾਰ ਤਿੰਨ ਦੇ ਵਿੱਚ ਔਰ ਪਾਲੇ ਨੇ ਤਾਂ ਕਿਹਾ ਜੀ ਸਵਾਰ ਜਿਹੜੀ ਹੈ ਉਹ ਪਿੱਛੇ ਨਾ ਜਾਵੇ ਤੇ ਬਾਕੀ ਜਗ੍ਹਾ ਆਪਾਂ ਖਾਲੀ ਛੱਡਤੀ ਆ ਤੇ ਪਾਉਂਦੇ ਜਿਹੜੇ ਹੈਗੇ ਨੇ ਆਪਾਂ ਏਦਾਂ ਰੈਡੀ ਕਰਦੇ ਆ